ਬੋਲ ਜੈਕਾਰਾ, ਬੋਲ ਸੱਚੇ ਦਰਬਾਰ ਕੀ ਜੈ। ਜਗਦੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ। ਇਹ ਸਾਂਝੀ ਮਾਤਾ ਜੀ, ਇਸ ਦੀਆਂ ਸੱਤ ਆਰਤੀਆਂ ਕਰਦੇ ਹਾਂ ਅਸੀਂ, ਮੈਂ ਦੋ ਹੀ ਮੈਂਸ਼ਨ ਕਰਾਂਗੀ। ਪਹਿਲੀ ਆਰਤੀ ਕਰੋ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਕ੍ਰਿਸ਼ਨ ਦੁਆਲੇ ਜਾ ਖੜੀਆਂ। ਤੂੰ ਖੋਲ੍ਹ ਮਾਤਾ ਅਟੜੀ, ਮੈਂ ਪੂਜਾਂ ਤੇਰੀ ਪਟੜੀ। ਨਿਰੰਜਨ ਤੇਰੀ ਕਾਇਆ, ਮੈਂ ਹਰ ਘਰ ਦਰਸ਼ਨ ਪਾਇਆ, ਗੋਵਿੰਦ ਸਾਡੇ ਆਇਆ। ਦੂਜੀ ਆਰਤੀ ਕਰੋ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਕ੍ਰਿਸ਼ਨ ਦੁਆਲੇ ਜਾ ਖੜੀਆਂ। ਤੂੰ ਖੋਲ੍ਹ ਮਾਤਾ ਅਟੜੀ, ਮੈਂ ਪੂਜਾਂ ਤੇਰੀ ਪਟੜੀ। ਨਿਰੰਜਨ ਤੇਰੀ ਕਾਇਆ, ਮੈਂ ਹਰ ਘਰ ਦਰਸ਼ਨ ਪਾਇਆ, ਗੋਵਿੰਦ ਸਾਡੇ ਆਇਆ। ਇੱਕ ਛੋਟਾ ਜਿਹਾ ਗੀਤ ਹੈ। ਸਾਂਝੀ ਤਾਂ ਮੰਗਦੀ ਏ ਚਿੱਟਾ ਚਿੱਟਾ ਚਾਵਲ ਨੀ, ਸਾਂਝੀ ਤਾਂ ਮੰਗਦੀ ਏ ਚਿੱਟਾ ਚਿੱਟਾ ਚਾਵਲ, ਮੈਂ ਕਿੱਥੋਂ ਲਿਆਵਾਂ ਨੀ ਸਾਂਝੀ ਚਿੱਟਾ ਚਿੱਟਾ ਚਾਵਲ। ਵੀਰਨ ਮੇਰਾ ਧਾਨਾਂ ਦਾ ਰਾਖਾ ਨੀ, ਮੈਂ ਉੱਥੋਂ ਲਿਆਵਾਂ ਨੀ ਚਿੱਟਾ ਚਿੱਟਾ ਚਾਵਲ। ਸਾਂਝੀ ਮੈਂ ਉੱਥੋਂ ਲਿਆਵਾਂ ਨੀ ਚਿੱਟਾ ਚਿੱਟਾ ਚਾਵਲ। ਬੋਲ ਜੈਕਾਰਾ, ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ।